ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਟੌਰਾਂ ਟੂਰਾਂ ਜਿਹੀਆਂ ਕੱਢ ਲੀਆਂ। ਵੈਸੇ ਆਪਣੀ ਸਿਫਤ ਆਪ ਨਹੀਂ ਕਰੀਦੀ ਹੁੰਦੀ, ਟੌਰਾਂ ਤਾਂ ਕਾਹਦੀਆਂ। ਮਾੜਾ ਜਿਹਾ ਕੱਪੜਾ ਲੀੜਾ ਜਿਹਾ ਪਾ ਲਿਆ ਭਾਈ, ਧੋਤਾ ਸਵਾਰਿਆ ਹੋਇਆ, ਹੋਰ ਤਾਂ ਕੁਛ ਨਹੀਂ। ਤੇ ਅੱਜ ਹੈਗਾ ਜੀ ਮਹਿੰਦੀ ਦਾ ਦਿਨ। ਤੁਹਾਨੂੰ ਪਤਾ ਹੀ ਆ ਹੁਣ ਵਿਆਹ ਦੇ ਦਿਨ ਚੱਲ ਰਹੇ ਆ। ਮਾਲਾ ਭਾਈ ਜੋਰਾਂ ਸ਼ੋਰਾਂ ਦੇ ਕੰਮ ਚੱਲ ਰਿਹਾ ਵਿਆਹ ਦਾ। ਤੇ ਅੱਜ ਮਹਿੰਦੀ ਦਾ ਦਿਨ ਹੈ, ਮਹਿੰਦੀ ਲੱਗਣੀ ਆ। ਜਿੱਦਾਂ ਹੁਣ ਲੇਡੀਜ਼ ਦਾ ਤੁਹਾਨੂੰ ਪਤਾ ਹੀ ਹੈ ਨਾ, ਮਹਿੰਦੀ ਮੂੰਦੀ ਲਾਉਂਦੇ ਜੋ ਕਰਦੇ ਆ। ਤੇ ਹਲਵਾਈ ਵੀ ਭਾਈ ਜੋਰਾਂ ਸ਼ੋਰਾਂ ਤੇ, ਹਲਵਾਈਆਂ ਵਾਲਾ ਕੰਮ ਵੀ ਜੋਰਾਂ ਸ਼ੋਰਾਂ ਤੇ ਆ ਪੂਰਾ। ਕੱਲ੍ਹ ਵਾਲੇ ਬਲੌਗ 'ਚ ਵੀ ਤੁਸੀਂ ਦੇਖਿਆ ਹੀ ਆ, ਤੇ ਕੱਲ੍ਹ ਚਮਚਮ ਬਣ ਰਹੀ ਸੀਗੀ। ਤੇ ਅੱਜ ਹੁਣ ਜਾ ਕੇ ਦੇਖਦੇ ਆ ਮਾਹੌਲ ਕਿਵੇਂ ਦਾ ਏ, ਕਿਆ ਕੁਛ ਬਣਨਾ। ਮਠਿਆਈ ਤਕਰੀਬਨ ਸਾਰੀ ਘਰ ਦੀ ਉਹ ਤਿਆਰ ਕਰਨੀ ਆ, ਹਨਾ ਜੀ। ਤੇ ਅੱਜ ਹੁਣ ਮੇਰੇ ਖਿਆਲ ਨਾਲ ਖੋਏ ਦੀ ਬਰਫੀ ਕਹਿੰਦੇ ਸੀਗੇ ਕੱਲ੍ਹ ਵੀ ਖੋਆ, ਕੱਲ੍ਹ ਨੂੰ ਖੋਆ ਕੱਢ ਕੇ ਬਰਫੀ ਤਿਆਰ ਕਰਨੀ ਆ। ਤੇ ਬਾਕੀ ਹੁਣ ਜਾ ਕੇ ਪਤਾ ਲੱਗੂਗਾ ਜੀ ਕੀ ਕੀ ਬਣਦਾ, ਕਿਆ ਕੁਛ ਆ ਤੇ ਕਿਵੇਂ ਦਾ ਮਾਹੌਲ ਬਣਿਆ ਹੋਇਆ, ਹਨਾ। ਟੈਂਟ ਟੁੰਟ ਵੀ ਸ਼ਾਇਦ ਤਕਰੀਬਨ ਅੱਜ ਤਾਂ ਤਕਰੀਬਨ ਸਾਰਾ ਹੀ ਕੰਮ ਅੱਜ ਦੇ ਦਿਨ ਹੀ ਹੋਣਾ ਸਾਰਾ ਹੀ। ਟੈਂਟ ਦਾ ਹੋ ਗਿਆ, ਹਲਵਾਈ ਦਾ ਜੋ ਰਹਿੰਦਾ ਸਮਾਨ ਉਹ ਵੀ ਅੱਜ ਤਿਆਰ ਹੋਣਾ। ਤੇ ਬਾਕੀ ਉਹ ਤੋਂ ਬਾਅਦ ਲਾ ਲਓ ਤੁਸੀਂ ਜੋ ਵੀ ਉਹ ਮਹਿੰਦੀ ਵਾਲੀ ਡੈਕੋਰੇਸ਼ਨ ਜੀ ਹੁੰਦੀ ਆ, ਹਨਾ, ਤੇ ਜੋ ਵੀ ਸਾਰਾ ਸਮਾਨ ਮਤਲਬ ਅੱਜ ਉੱਥੇ ਪਹੁੰਚ ਜਾਣਾ। ਮੁੱਕਦੀ ਗੱਲ ਜੀ, ਅੱਜ ਸਾਰੇ ਕੰਮ ਮੁਕੰਮਲ ਹੋ ਜਾਣੇ। ਤੇ ਚੱਲਦੇ ਆ ਜੀ ਫਿਰ ਮਾਲਾ ਨੂੰ, ਜੁੜੇ ਰਹੋ ਬਲੌਗ ਦੇ ਨਾਲ। ਅੰਦਰ ਭਾਈ ਜੈਸਮੀਨ ਵੀ ਰੈਡੀ ਹੋ ਗਈ। ਤੇ ਮੈਂ ਤਾਂ ਹੁਣ ਦਸਤਾਰ ਸਜਾਣੀ ਸੀਗੀ, ਫਿਰ ਮੈਂ ਕਿਹਾ ਵੀ ਚਲੋ ਅੱਜ ਕੋਈ ਐਡਾ ਬਹੁਤਾ ਜ਼ਿਆਦਾ, ਕਿਉਂਕਿ ਆਪਣੇ ਆਪਣੇ ਹੀ ਆ, ਕਿਹੜਾ ਕੋਈ ਬਾਹਰੋਂ ਰਿਸ਼ਤੇਦਾਰ ਨੇ ਕਿਸੇ ਨੇ ਹਜੇ ਆਉਣਾ, ਹਨਾ। ਅੱਜ ਤਾਂ ਮਹਿੰਦੀ ਦਾ ਹੀ ਦੇਣਾ। ਫਿਰ ਮੈਂ ਪਰਨਾ ਹੀ ਭਾਈ ਸਜਾ ਲਿਆ। ਤੇ ਬਾਕੀ ਚਲੋ ਦਸਤਾਰ ਤਾਂ ਦਸਤਾਰ ਹੀ ਆ, ਚਾਹੇ ਪਰਨਾ ਚਾਹੇ ਪੱਗ ਆ, ਜਿਹੜੀ ਸਿਰ ਪਰ ਰੱਖੋਗੀ ਉਹ ਭਾਈ ਟੌਰ ਬਣਾਏ ਦਿੰਦੀ ਆ, ਹਨਾ, ਚਾਹੇ ਛੋਟੀ ਆ ਚਾਹੇ ਬੜੀ ਆ। ਇਹ ਚੀਜ਼ ਹੀ ਇਹੋ ਜਿਹੀ ਆ, ਇਹਦੇ ਨਾਲ ਹਾਂ ਦੁੱਗਣੀ ਟੌਰ ਹੋ ਜਾਂਦੀ ਬੰਦੇ ਦੀ। ਤੇ ਆਜੋ ਚੱਲਦੇ ਆ ਜੀ ਫਿਰ ਅੰਦਰ, ਮਿਲਦੇ ਆ ਜੈਸਮੀਨ ਨੂੰ, ਦੇਖਦੇ ਆ ਭਾਈ ਉਹਨੇ ਵੀ ਅੱਜ ਤਾਂ ਟੌਰ ਪੂਰੀ ਕੱਢੀ ਹੋਈ ਆ, ਹੈਂ। ਤੇ ਆਜੋ ਫਿਰ ਚੱਲਦੇ ਆ ਅੰਦਰ। ਲਓ ਜੀ ਭਾਈ ਹੋ ਗਈ ਇੱਧਰ ਮਾਤਾ ਜੀ ਨੇ ਸਾਂਭੀ ਹੋਈ ਆ ਡਿਊਟੀ।
ਹੋਰ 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 ਭਾਈ ਵਧੀਆ ਡਿਊਟੀ ਮਾਰੇ ਟਾਈਮ ਨਾਲ ਤਾਂ ਸਾਂਭੀ ਭਾਈ।
ਹੈ ਮਾਤਾ ਜੀ? ਲੱਡੂ ਵੀ ਤਾਂ ਸਾਂਭੀ ਆ ਜੀ।
ਹੋਰ ਹੋਰ ਸਾਡਾ ਖਿਲੌਣੇ ਆ ਗਏ ਘਰ ਚ ਖਿਲੌਣੇ।
ਲੱਡੂ ਸਾਡਾ ਐ ਰਾਮ। ਬਿਲਕੁਲ ਬਿਲਕੁਲ।
ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾਓ ਫੇਰ ਮਾਤਾ ਜੀ, ਸਤਿ ਸ੍ਰੀ ਅਕਾਲ। ਭਾਈ ਅੱਜ ਮੰਮੀ ਉਹ ਹਜੇ ਇਹਨੂੰ ਕੱਪੜੇ ਹੀ ਨਹੀਂ ਪਾਏ। ਹਾਂ ਮੈਡਮ।
ਇਹ ਨਹੀਂ ਲੈ ਕੇ ਜਾਣੀ, ਇਹ ਤਾਂ ਉਹਦੀ ਛੱਡ ਜਾਣੀ।
ਨਾ ਹਾਂ ਹਜੇ
ਆਹੋ,
ਇਹ ਕਿਆ ਕੰਮ ਉੱਥੇ? ਖੜ ਜਾ
ਆਪਣੀ ਦੇਖ, ਆਪਣੀ ਦੇਖ ਲੈ ਟੌਰ ਕੱਢ ਲਈ।
ਇਹਦਾ ਕੰਮ ਕਿਆ ਉੱਥੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੇ ਰੌਣਾ ਰੱਪਾ ਹੀ ਕਰਨਾ ਉੱਥੇ, ਇੱਥੇ ਹੀ ਰਹੂਗੀ ਇਹ।
ਆਹਾਂ,
ਨਾ, ਆਪਣੇ ਹੀ ਪਾਣੇ ਹਨਾ।
ਛੱਡ ਪਰਾਂ।
ਤੂੰ ਰਹਿ ਜੂਗੀ ਘਰਾਂ, ਇਹ ਨਹੀਂ ਰਹਿੰਦੀ। ਠੀਕ ਆ, ਇਹਨੂੰ ਤਾਂ ਲੈ ਕੇ ਜਾਣਾ ਲੱਡੂ ਨੂੰ ਨਾਲ।
ਮੈਂ ਰੱਖ ਲੈਣੀ ਆ, ਫਿਰ ਜਾਓ ਤੁਸੀਂ।
ਹਾਂ
ਹੋਰ ਕੀ, ਮੈਂ ਰੱਖ ਲੈਣੀ ਆ।
ਨਾ ਦੱਸੋ, ਮੰਮੀ ਬੈਠੀ ਆ ਜਦ
ਨਹੀਂ, ਫੇਰ ਵੀ ਨਾਲ ਲੈ ਕੇ ਜਾਣਾ ਲੱਡੂ ਨੂੰ ਅਸੀਂ ਇਹਨੂੰ।
ਵਿਆਹ ਦਿਖਾਉਣਾ।
ਨਾਨਕੇ ਆ ਨਾਨਕੇ ਆ।
ਹਾਂ, ਇਹ
ਹਾਂ, ਮਹਿੰਦੀ ਲਵਾਉਣੀ ਆ।
ਮਹਿੰਦੀ ਲਵਾਣੀ ਲੱਡੂ ਦੇ ਵੀ। ਦੇਖ ਤਾਂ ਦੇਖ ਤਾਂ ਸਹੀ ਨਿ
ਇਹ ਤਾਂ ਕਰੇ ਕਿਆ ਕਿਆ ਕਰ। ਇਹ ਮੇਰਾ ਪੁੱਤ ਚੁੰਦਾ ਉੱਤੇ, ਚੁੰਨਾ ਉੱਤੇ, ਹਰ ਗੁਣ ਆ ਗੁਣ। ਤੈਨੂੰ ਨੌ ਦੀ ਪਛਾਣ ਹੋ ਗਈ ਪੁੱਤ?
ਟੋਪੀ ਹੈ ਨਹੀਂ ਤੂਰੇ, ਟੋਪੀ ਹੈ ਨੀ। ਆਹ ਫੜ ਹਰਗੁਣ
ਹੂੰ, ਨੌ ਦੀ
ਦੇਖ ਲਾ,
ਦੇ
ਪਛਾਣ ਹੋ ਗਈ।
ਅੱਧ ਨਿੱਪਲ ਕਿਆ ਕਰਦੀ ਆ, ਆਪੇ ਬਾਹਰ ਕੱਢ ਦਿੰਦੀ, ਫੇਰ ਹੱਥ ਪਾ ਦਿੰਦੀ ਮੂੰਹ ਚ ਪਾਓ ਜਦੇ ਫੇਰ ਬਾਹਰ ਮਾਰਦੀ।
ਹਾਂ,
ਕੱਦੂ ਜਿਹਾ।
ਆਹ ਗਲ ਪਾਉਣੇ ਤੁਹਾਡੇ ਧੀ ਦੇ ਕੱਪੜੇ
ਕਿਹੜੇ? ਅੱਛਾ, ਵਾਹ ਜੀ ਵਾਹ, ਕਿਆ ਬਾਤਾਂ ਕਿਆ ਬਾਤਾਂ।
ਆ ਪਾਣੇ ਆ। ਹੋਰ
ਆਲਦੀ, ਆਹ ਪਾਉਣੇ ਆ, ਉਹ
ਆ ਦੇਖੀ ਸੈਂਡਲ ਬੂਟ
ਸੈਂਟਰ।
ਆਹ ਦੇਖਣੇ ਆ ਸ਼ੂਜ਼ ਪਾ ਕੇ ਇਹਦੇ ਨਾਲ ਜੇ ਪੈ ਜਾਣ ਇਹ।
ਲੈ ਲਾ।
ਹਾਂ
ਹੁਣ ਤਾਂ ਥੋੜੇ ਜਿਹੇ ਪੈਰ ਇਹਦੇ ਬੜੇ ਹੋ ਗਏ।
ਹਾਂ, ਹੁਣ ਲੱਗ ਲੱਗ ਜਾਣਾ ਹੁਣ ਹੌਲੀ ਹੌਲੀ।
ਹਾਂ, ਨਹੀਂ ਪੈ ਸਕਦੇ ਆ ਜਰਾਬਾਂ ਨਾਲ।
ਦੂਸਰੀਆਂ ਜਰਾਬਾਂ ਲੈ ਲੈਣੀ ਹੈ ਨਾ ਜੀ।
ਹਾਂ, ਇਹਦੇ ਨਹੀਂ ਪੈਣੇ, ਇਹਨਾਂ ਨੂੰ ਰਹਿਣ ਦੇ, ਇਹਨਾਂ ਨੂੰ ਵਿੱਚ ਪਾ ਲੈ।
ਦੂਜੀਆਂ ਜਰਾਬਾਂ ਹੀ
ਉਹ
ਇਹ ਨਹੀਂ ਹੈਗਾ ਵੀ ਮੜ ਜੀ ਹੈਲਪ ਕਰਾ ਦੇਵਾਂ ਕੇ ਧੀ ਨੂੰ ਤਿਆਰੇ ਕਰਾ ਦੇਵਾਂ, ਆਪ ਫਿਰਦੇ ਆ ਉਰੇ।
ਪਾ ਲਾ। ਲੈ ਮੈਂ ਹੁਣ ਆਪ ਭਾਈ, ਮੈਂ ਵੀ ਹੁਣ ਲੈ
ਮੈਂ ਹੁਣ ਮੈਂ ਵੀ ਹੁਣ
ਮੈਂ ਵੀ ਹੁਣ ਆਹ ਕੰਮ ਕਰਦਾ ਫਿਰਦਾ ਏ।
ਹੋਰ ਕਿਆ, ਰੈਡੀ ਹੁਣ ਮੈਂ ਹੋ ਗਿਆ।
ਹੂੰ,
ਆ ਖੋਲ ਲਓ ਜੀ।
ਤੇ ਹੁਣ ਹੁਣ ਆਪਣੇ ਲੱਡੂ ਦੀ ਤਿਆਰੀ। ਹੁਣ ਆਓ ਦੇਖ, ਲੱਡੂ ਦੀ ਦਾਦੀ ਲੱਗ ਗਈ ਹੁਣ।
ਫਿਰ ਆਹੋ ਮੰਮੀ ਨੂੰ ਤਾਂ ਮੂਹਰੇ ਹੋਣਾ ਹੀ ਪੈਣਾ, ਤੇ ਜਦੋਂ ਪਤਾ ਬਾਪ ਨੇ ਕਰਨਾ ਨਹੀਂ।
ਨਹੀਂ
ਹੋਈ ਤੇ ਹੋਣਾ ਹੀ ਨਹੀਂ,
ਹੋਰ ਕੀ ਦੇਖ
ਬਾਈ, ਪਤਾ ਕਿਆ ਗੱਲ ਆ, ਇਹ ਕੱਪ ਕੱਪੜੇ ਵਾਲਾ ਕੰਮ ਮੇਤੇ ਨਹੀਂ ਬਾਈ ਹੋਣਾ।
ਇਹਦੇ ਕੱਪੜੇ ਪੈਣੇ ਹੀ ਨਹੀਂ ਭਾਈ।
ਇਹ ਅੰਨੇ ਲੀਸੇ ਗਿਆ ਹੁਣ
ਨਹੀਂ
ਨਾ ਬਾਈ, ਮੈਂ ਨਹੀਂ, ਮੈਂ
ਤਾਂ ਅੰਨੇ ਸੋਹੋ ਨਾ ਤੁਸੀਂ।
ਨਾ, ਨੋਈ ਪੁੱਤ, ਨੋਈ ਦਾ ਨੋਈ ਦਾ ਨੋਈ ਦਾ ਨੋਈ ਦਾ
ਇਹ ਕੰਮ ਕਰੇ। ਗੱਲ ਪਤਾ ਕਿਆ ਏ, ਉਹ ਬਹੁਤ ਨਾਜ਼ੁਕ ਚੀਜ਼ ਆ, ਹੈਂ, ਮਾੜਾ ਜਿਹਾ ਕਿਤੇ ਹੱਥ ਇੱਧਰ ਉੱਧਰ।
ਨੋਈ।
ਮੈਂ ਮੰਨ ਗਈ, ਪਰ ਫੇਰ ਵੀ ਮੈਂ ਕਿਤੇ ਹੋਵਾਂ ਇੱਧਰ ਉੱਧਰ ਤੁਸੀਂ ਪਾ ਸਕਦੇ ਹੋ।
ਹਾਂ, ਉਹ ਨਹੀਂ ਨਹੀਂ ਬਾਈ, ਮੈਂ
ਚੱਲ ਪੁੱਤ ਛੇਤੀ ਵੱਡਾ ਹੋ ਜਾ, ਫਿਰ ਤੂੰ ਪਾਪਾ ਤੇ ਕੱਪੜੇ ਪਵਾਏ ਕਰ।
ਹਾਂ, ਫੇਰ ਕਹਿ ਕਰਨਾ ਮੇਰੇ ਪਾਪਾ ਸਿਰ ਬਾਹ ਦੋ, ਮੇਰੇ ਪਾਪਾ ਕੱਪੜੇ ਪਾ ਦੋ।
ਹੂੰ ਹਾਂ, ਜਦ ਬ- ਜਦ ਬੜੀ ਹੋ ਗਈ ਫੇਰ ਮੈਂ ਜ਼ਰੂਰ ਕਰਦੇ ਕਰੂੰਗਾ ਭਾਈ, ਪਰ
ਹੂੰ
ਨਾ ਤੂੰ ਖੋਲ
ਹੁਣ ਤਾਂ ਹਜੇ ਤਾਂ ਜਮਾਂ ਹੀ ਫੁੱਲ ਵਰਗੀ ਆ ਇਹ ਵਿਚਾਰੀ,
ਪਾਉਣੇ ਬਨੈਣ ਪਾਈ ਨੇ, ਆਹ ਖੋਲੋ।
ਹਜੇ ਤਾਂ ਜਮਾਂ ਹੀ ਕੋਮਲ ਕਲੀ ਦਾ ਫੁੱਲ ਆ।
ਮੈਂ ਨਾ ਦੂਈ ਦੇਣੀ ਸੀ ਪਾਣੇ ਨੂੰ, ਦੂਈ ਧੋਤੀ ਵੀ।
ਕਿਹੜੀ ਜਿਹੜੀਆਂ ਹੁਣ ਤੁਸੀਂ ਦਿਖਾਉਂਦੇ ਤੇ
ਹਾਂ,
ਕਿਆ
ਮੰਮੀ ਇਕੱਲੇ ਪਾਈ ਹੈ ਮੰਮੀ ਨੇ ਨਲਾ ਕੇ।
ਨਹੀਂ ਨਹੀਂ, ਉਹ ਧੋਤੀ ਬਣਾਉਣ ਨੂੰ ਤਾਂ ਹੋਰ ਦੇ ਦਿੰਦੀ। ਕਈ ਵਾਰ ਐ ਹੁੰਦਾ ਨਾ, ਇਹਨਾਂ ਦਾ ਪਸੀਨਾ ਆ ਕੇ ਹੋ ਜਾਂਦਾ।
ਆਹ ਲੋ ਬਨਾਨਾ ਉਹ ਪੁੱਛਦੀ ਤੁਹਾਨੂੰ ਮੈਂ। ਲੋ
ਹਾਂ, ਆ ਦੇ ਦੇ।
ਦੇਖੋ ਹਰਗੁਣ ਕੀ ਬਣਾ।
ਹੁਣ ਤਾਂ ਨਵੇਂ ਨਵੇਂ ਡਿਜ਼ਾਈਨਾਂ ਦੀ ਆਉਂਦੀ ਹੈ।
ਲੱਡੂ ਆ ਲੱਡੂ ਸਾਡਾ ਇਹ ਭਾਈ।
ਹੋਰ ਅੱਗੇ ਤਾਂ ਸਿੰਪਲ ਬਨੈਨਾ, ਗਰਮ ਸੂਟ ਨਹੀਂ ਤੇ ਹੈਗੇ।
ਹਾਂ,
ਇਨਰ ਕਿੱਥੇ ਹੁੰਦੇ ਤੇ?
ਹਾਂਜੀ।
ਲੈ, ਇਨਰ ਨਹੀਂ ਤੇ ਹੁੰਦੇ, ਬਨੈਨਾ ਹੁੰਦੀ ਤੇ ਜਾਂ ਦੂਆ ਸੂਟ ਪਾ ਕੇ ਲੈਣਾ ਤੇ ਦੋ ਦੋ ਪਾ ਦੇਣੇ।
ਅੱਛਾ, ਹਾਂ, ਉਹ ਟਾਈਮ ਭਾਈ ਜਿਹਨੇ ਕੱਟਿਆ ਉਹਨੂੰ ਹੀ ਪਤਾ, ਠੀਕ
ਹੋਰ ਇਨਰ ਨਹੀਂ ਤੇ ਹੁੰਦੇ ਹੈਗੇ। ਹਾਂ,
ਹੂੰ ਇਹ ਗੱਲ ਤਾਂ
ਨੀ?
ਦੋ ਦੋ ਬਨੈਨਾ ਪਾ ਦੇਣੀਆਂ, ਬਨੈਣ ਪਾ ਕੇ, ਇੱਕ ਇੱਕ ਬਨੈਣ ਪਾ ਕੇ
ਹੈਗੀ ਆ। ਹਾਂ,
ਹੂੰ
ਫੇਰ ਉੱਪਰ ਨੂੰ ਦੂਆ ਕੱਪੜਾ ਪਾ ਦੇਣਾ, ਪੂਰੀਆਂ ਬਾਹਲੇ ਪਤਲੇ
ਪਾਊਡਰ ਲਾ ਦੋ ਥੋੜਾ ਜਿਹਾ ਉਹ ਫਿਰ।
ਹੂੰ
ਪਤਲੇ
ਹੂੰ
ਬਿਲਕੁਲ।
ਉਹ ਪਾ ਕੇ ਫੇਰ ਦੂਏ ਮੋਟੇ ਪਾ ਦੇਣੇ ਉੱਪਰ।
ਹੂੰ
ਹੂੰ
ਨਹੀਂ ਕਰਦੇ ਹੁੰਦੇ ਤੇ
ਲੈ ਹੱਸਦੀ।
ਹੁਣ ਤਾਂ
ਲੱਡੂ ਜਾ।
ਲੈ
ਬਹੁਤ ਸਮੇਂ ਦਾ ਫਰਕ ਪੈ ਗਿਆ।
ਇਹ ਵੀ ਬਣਾਏ ਮੈਂ ਨਾਨੂ ਕੋਲ ਚੱਲੀ ਆ, ਨਾਨੀ ਕੋਲ ਚੱਲੀ ਆ, ਇਹ ਬਾਰੀਓ ਨਹੀਂ ਆਉਂਦੀ।
ਹਾਂ ਉੱਥੇ
ਮਾਸੀ ਤੇ ਮੰਮੀ ਇੰਨਾ ਲੜਦੀਆਂ ਏ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ।
ਹਾਂ
ਆ ਦੇਖ ਲਓ ਜੈਸਮੀਨ, ਆ ਫੜਾਉਂਦੀ ਨਹੀਂ ਮੈਨੂੰ, ਆਇਆ ਚੱਲੀ ਜਾਂਦਾ ਏ।
ਹਾਂ ਭਾਈ ਟਾਵਰ ਤਾਂ ਅੱਜ ਜੈਸਮੀਨ ਦੀ ਵੀ ਪੂਰੀ ਆ।
ਕਿਆ ਕਰੇ ਜੈਸਮੀਨ ਵੀ।
ਹੋਰ
Thank you, thank you, thank you.
ਹੈਂ ਹਾਂ ਹਾਂ ਹਾਂ
ਤੁਹਾਡੇ ਬਰਥਡੇ ਨੂੰ ਪਾਇਆ ਤਾਂ ਪਹਿਲੀ ਵਾਰ ਸੂਟ ਇਹ ਮੈਂ।
ਮੈਂ ਹੀ ਯਾਦ ਕਰਾਇਆ ਤੈਨੂੰ।
ਮੰਮੀ ਪਤਾ ਕਿਆ ਕਹਿੰਦੇ, ਮੰਮੀ ਮੈਂ ਸੂਟ ਪਾਇਆ ਤਾਂ ਮੇਰੇ ਮੰਗਣੇ ਨੂੰ ਸੂਟ ਪਾਇਆ ਤਾਂ ਇਹ ਲੈ ਆਏ ਵੀ ਨਹੀਂ ਆਪਣੇ ਮੰਗਣੇ ਨੂੰ ਪਾਇਆ ਤਾਂ ਮੇਰੇ ਮੰਗਣੇ ਨੂੰ ਪਾਇਆ
ਅੱਛਾ,
ਉਹ ਭੁਲੇਖੇ ਨਾਲ ਕਹਿ ਹੋ ਗਿਆ।
ਤਾਂ ਇਹ।
ਤੇਰੇ ਮੰਗਣੇ।
ਫਿਰ ਇਹਨਾਂ ਨੇ ਯਾਦ ਕਰਾਇਆ ਬਰਥਡੇ ਨੂੰ,
ਕਹਿੰਦੀ ਹੈ ਮੰਗਣੇ ਨੂੰ, ਕਹਿੰਦੀ ਤੁਸੀਂ ਮੈਨੂੰ ਬੁਲਾਇਆ ਤਾਂ ਆਪਣੇ ਮੰਗੇ।
ਹੂੰ,
ਮੈਂ ਕਿਹਾ ਯਾਰ ਇਹਦਾ ਉਰੇ ਕੋ ਕਹਿ ਹੋ ਗਿਆ। ਜਨਮ ਦਿਨ ਨੂੰ ਪਾਇਆ ਤਾਂ ਇਹਨੇ ਮੇਰੇ ਜਨਮ ਜਿੱਦਣ ਮੇਰਾ ਬਰਥਡੇ ਤਾਂ, ਹਾਂ ਉਦਣ ਪਾਇਆ ਤਾਂ ਸੂਟ ਇਹ।
ਜਨਮ ਦਿਨ ਤਾਂ ਜਦ ਪਾਇਆ
ਤਾਂ ਹੀ ਮੈਂ ਹੁਣ ਪਾ ਲਏ। ਮੈਂ ਕਿਹਾ ਹੁਣ ਵਿਆਹ ਵਾਲੇ ਸੂਟ ਹੰਢਾ ਲਈਏ, ਮੇਰਾ ਦਿਲ ਕਰਦਾ ਇਹ ਪਾਉਣ ਨੂੰ, ਮੈਂ ਆਪਣੀ ਪਸੰਦ ਦੇ ਲੈ ਕੇ ਆਈ ਸੀ।
ਨਹੀਂ ਸੂਟ ਇੰਨੇ ਸੋਹਣੇ ਸੋਹਣੇ ਸੂਟ ਪਏ ਆ ਦੱਸ। ਹੈਂ ਦਿੱਤਾ ਸੀ ਕਿੰਨਾ ਸੋਹਣਾ।
ਹੋਰ
ਪਤਾ ਰਿਹਾ ਤੁਹਾਡੇ ਕੋਲ ਸੂਟ ਆ ਵਿਆਹ ਨੂੰ ਸਵਾਇਆ ਨਹੀਂ, ਸਵਾਉਣਾ ਇੱਕ।
ਕੋਈ ਗੱਲ ਨਹੀਂ, ਦਿੱਤਾ ਸੀ ਕਿੰਨਾ ਸੋਹਣਾ ਲੱਗਦਾ ਸੂਟ ਪਾਇਆ ਵਾ।
ਆਹ ਦੱਸੋ ਕੀ ਹੈ ਮੰਮੀ?
ਕੀ ਆ?
ਇਹ ਤੁਹਾਡੀ ਕੁੜੀ ਦਾ ਡਾਈਪਰ ਹੈ। ਦੋ ਕੁ ਵਾਰ ਬਾਥਰੂਮ ਕਰਦਾ ਹੈ ਨਾ ਇਹਦੇ 'ਚ, ਪਤਾ ਨਹੀਂ ਕੀ ਚੀਜ਼ ਹੈ, ਕਿੱਦਾਂ ਸੋਕਦਾ ਇਹ, ਬਾਅਦ ਚ ਧੋ ਕੇ ਸੁੱਕਣਾ ਪਾ ਦੇਣਾ, ਫੇਰ ਯੂਜ਼ ਕਰ ਲਓ।
ਡਾਈਪਰ। ਹੂੰ ਹੂੰ
ਹਾਂ, ਇਹਦਾ ਫਾਇਦਾ
ਅੱਛਾ।
ਇਹਦਾ ਬਹੁਤ ਫਾਇਦਾ ਹੈ ਜੀ।
ਇਹ ਉਹ ਹੈ ਨਾ, ਫਿਰ ਇਹਦੇ ਵਿੱਚ ਬਿੰਦੇ ਉਹ ਡੈਪਰ ਦੂਆ ਲਾ ਕੇ ਨਾ ਨਿਆਣੇ ਨੂੰ ਉਹ ਲਾ ਹੋ ਜਾਂਦਾ ਹੈ ਦੂਆ ਡੈਪਰ, ਲੰਗੋਟ ਵਾਂਗੂ ਹੀ ਆ ਇਹ।
ਹੂੰ ਅੱਛਾ, ਮੈਂ ਸਮਝ ਗਿਆ।
ਹੂੰ, ਹੁਣ ਬਟਨ ਆਉਣ ਲੱਗ ਗਏ।
ਹੂੰ ਹੂੰ ਤੇ
ਆ ਦੇਖ ਲੈ ਕਿੰਨਾ ਲੱਡੂ ਤੇ ਖੁੱਲਾ ਹੋਣਾ ਇਹ।
ਸਹੀ ਗੱਲ ਹੈ। ਲੱਡੂ ਦੀ ਭਾਈ ਸਾਡੇ ਦੀ ਨਿਕਲ ਰਹੀ ਆ ਟੌਰ ਤੇ
ਹਰਗੁਣ
ਐਡਾ ਲੱਡੂ ਹੈ ਨਹੀਂ ਬੜਾ, ਜਿਹੜੇ ਜਿਹੜੇ ਕੱਪੜੇ ਆ
ਐਨ ਪੂਰੀ।
ਆਹ ਇਹਦੇ ਬਿੱਬ ਪੱਕੀ ਉਹ ਲਾ ਦਿਓ, ਪੱਕੀ ਉਹ ਲਾ ਦਿਓ ਬਿੱਬ, ਫਿਰ ਦੁੱਧ ਪੀਂਦੀ ਹੈ ਕੱਪੜਿਆਂ ਪਰ ਗਿਰ ਜਾਂਦਾ ਹੈ।
ਹੈ। ਹਾਂ, ਚੱਲ ਕੋਈ ਨੀ।
ਹੂੰ
ਪੱਕੀ ਉਹ ਲਾ ਦਿਓ ਬੀਬੀ ਦੇ। ਹੁਣ ਸੌਕਸ ਨਹੀਂ ਦਿਖਦੇ ਇਹਦੇ, ਕਿੱਥੇ ਗਏ ਦੱਸ?
ਲੱਡੂ ਦੀ ਭਾਈ ਟੌਰ ਆ ਸਾਡੇ ਦੀ ਪੂਰੀ ਨਿਕਲ ਗਈ ਟੌਰ ਐਨ, ਦੇਖੋ ਤਾਂ ਸਹੀ।
ਹੋਰ
ਐ ਕੱਦੂ ਹੁਣ ਹੋ ਗਿਆ ਸਾਡਾ ਫਿੱਟ ਫਾਟ।
ਇਹਦੇ ਨਾਲ ਦੀਆਂ ਮੈਚਿੰਗ ਜਰਾਬਾਂ ਨਹੀਂ ਮੈਨੂੰ ਦਿਖਦੀਆਂ ਕਿਤੇ, ਦੂਸਰੀਆਂ ਤਾਂ ਹੈਗੀਆਂ ਚਲੋ ਇਹਦੇ ਨਾਲ ਦੀਆਂ।
ਕਿਹਦੇ ਨਾਲ ਦੀਆਂ ਮੈਚਿੰਗ? ਇਹਦੇ ਨਾਲ ਦੇ ਉਰੇ ਪਏ,
ਮੈਚਿੰਗਾਂ ਪਈਆਂ ਤਾਂ ਹੈ।
ਮੰਮੀ ਆਹ ਪੈ ਜੂਗੀ?
ਅੱਛਾ ਵੀ ਗੈਲ ਬਣਾਉਂਦੀ ਥੋੜੀ ਜਿਹੀਆਂ।
ਨਹੀਂ, ਉਹ ਫਿਰ ਬੂਟ ਆ, ਬੂਟ ਪਾ ਕੇ ਦੇਖਣੇ ਤੇ ਜੀ। ਫਿਰ ਆਹ ਪੈ ਜੂਗੀ ਜੀ, ਆਹ ਪੈ ਜੂਗੀ ਕਿ ਆਹ ਪੈ ਜੂਗੀ ਜੀ?
ਹੂੰ, ਹਾਂ ਹਾਂ, ਪੈ ਜਾਣੀਆਂ,
ਆਹ ਪਾ ਲਓ ਹਨਾ, ਇਹ ਸਭ ਨਹੀਂ ਪਾ
ਜਿਹੜੀਆਂ ਮਰਜ਼ੀ ਪਾ ਦੇ, ਵਿੱਚੇ ਹੋ ਜਾਣੀਆਂ ਤਾਂ।
ਜਿਹੜੀ ਮਰਜ਼ੀ ਪਾ ਲਾ। ਇਹਨੇ ਵਿਚਾਰੀ ਨੇ ਹੋਰ ਕਿੱਥੇ ਭੱਜਦੀ ਨੇ ਫਿਰਨਾ ਉੱਥੇ।
ਫੇਰ ਵੀ
ਡੈਪਰ ਡੈਪਰ ਕਦ ਤੱਕ ਲਾਇਆ ਵਾ?
ਹਾਂ
ਇਹ ਡਾਇਪਰ ਜੀ ਸਵੇਰੇ ਲਾਇਆ ਤਾ ਜਦ ਤੁਹਾਡੇ ਕੋਲ ਨੂੰ ਲੈ ਕੇ ਆਈ ਤੀ ਮੈਂ, ਹੁਣ ਚੇਂਜ ਹੋਊਗਾ ਇਹ ਫਿਰ।
ਅੱਛਾ, ਹੋਊਗਾ। ਹਾਂ,
ਕਾਂਟੋ ਆਏ ਕਾਂਟੋ ਸਾਡੀ ਭਾਈ ਕਾਂਟੋ।
ਮਾੜਾ ਜਿਹਾ ਪਾਊਡਰ ਲਾ ਦੋ। ਆ ਡਾਇਪਰ ਕਿੱਥੇ ਆ ਪਿਆ? ਇੱਕ ਤਾਂ ਗਿਣ ਕੇ ਹੀ ਡਾਇਪਰ ਭੇਜਿਆ ਮੰਮੀ ਨੇ, ਫਾਲਤੂ ਨਹੀਂ ਭੇਜੇ। ਉੱਥੇ ਪਏ, ਉੱਥੇ ਲੈ ਗਈ ਤੀ ਮੈਂ ਤਾਂ ਬੜਾ ਕਹਿੰਦੇ ਨੇ ਮੁੜਨਾ ਨਹੀਂ।
ਮੰਮੀ ਨੂੰ ਆਏ ਹੋਣਾ ਵੀ ਮੰਮੀ ਦਾ ਵਿਚਾਰੀ ਕੱਲ ਮੈਂ ਗਿਆ ਇਹ ਮੰਮੀ ਦਾ ਬੈਠੀ ਗੋਦੀ ਮੱਲੀ, ਰਵਿੰਦਰ ਚੱਕ ਲੈ ਮਾੜੀ ਜੀ। ਮੰਮੀ ਨੂੰ ਆਏ ਹੋ ਜਾਂਦਾ ਵੀ ਹਾਂ ਚੱਕ ਲੈ ਜਲਦੀ।
ਹਾਂ,
ਹੁੰਦਾ ਹੀ ਆ ਮਾਮਾ ਨੂੰ,
ਹੋਰ
ਮਾਮਾ ਨੂੰ ਹੁੰਦਾ ਹੀ ਆ ਭਾਈ, ਬਿਲਕੁਲ। ਤੇ
ਕਿਉਂਕਿ ਬਾਪ ਦਾ ਪਿਆਰ ਹੁੰਦਾ, ਬਾਪ ਸ਼ੋਅ ਨਹੀਂ ਕਰਦਾ ਵੀ ਅਸੀਂ
ਹੂੰ
ਹੋਰ
ਪਿਆਰ ਕਰਦੇ ਆ, ਜਦ ਕਿ ਕਰਦੇ ਹੁੰਦੇ ਆ ਤਾਂ ਹੀ ਬਾਪ ਕਮਾਉਂਦਾ ਆਪਣੇ
ਬਿਲਕੁਲ।
ਮਾਇਆ ਦਾ ਸ਼ੋਅ ਹੋਈ ਜਾਂਦਾ,
ਨਿਆਣਿਆਂ ਖਾਤਰ।
ਹੂੰ
ਮਾਇਆ ਦਾ ਸ਼ੋਅ ਹੋਈ ਜਾਂਦਾ ਚੱਕਣ ਦਾ।
ਮਾਂ ਦਾ ਸ਼ੋਅ ਹੋ ਜਾਂਦਾ ਹੈ, ਰੋਂਦੀ ਨੂੰ ਗਲ ਨਾਲ ਲਾਉਣਾ,
ਹੂੰ
ਹਾਂ,
ਹੂੰ
ਝਿੜਕਣਾ ਵੀ ਉਹ ਪਿਆਰ ਆ ਬਸ।
ਹੂੰ
ਲੈ ਜੀ ਪਜਾਮੀ ਦੇ ਦੇ।
ਪਜਾਮੀ ਨਹੀਂ ਹੈਗੀ ਉਹ।
ਅੱਛਾ, ਆਹੀ ਲਾਉਣੇ ਫਿਰ ਪਜਾਮੀ ਹੋਰ ਦੇ ਪੁੱਤ, ਫਿਰ ਇੱਕ ਨਹੀਂ ਲਾ ਦੂੰਗੀ ਨਾ
ਹਾਂਜੀ, ਆਇਓ ਲਾ ਲਓ, ਦੇਖੋ ਤਾਂ ਸਹੀ। ਤੇ ਪਜਾਮੀ ਕਿਹੜੀ ਦਵਾਂ ਹੁਣ ਤੁਹਾਨੂੰ ਮੈਂ?
ਪੁੱਤੀ ਦੇ ਗੱਲ, ਫਿਰ ਠੰਡ ਨਾ ਲੱਗੂਗੀ, ਇਹ ਕਿਹੜਾ ਉਹ ਆ।
ਚਲੋ ਫੇਰ ਹੁਣ ਚੱਲੀਏ।
ਹਾਏ, ਮੇਰੇ ਤਾਂ ਹੱਥ ਵੀ ਸੁੰਨੇ ਆ।
ਲੈ ਦੱਸ।
ਹਾਏ, ਕਹੇ ਜਿਹਾ ਤੁਸੀਂ ਮੈਨੂੰ ਕੁਛ ਨਹੀਂ ਦਵਾਇਆ ਹੱਥ 'ਚ ਪਾਉਣ ਨੂੰ।
ਹਾਂ ਅੱਛਾ, ਤੇਰੇ ਕੋਲ ਤਾਂ ਕੁਛ ਹੈ ਹੀ ਨਹੀਂ।
ਹਾਂ, ਪਤਾ ਕਿੰਨੀ ਗਰੀਬ ਆ ਮੈਂ।
ਹੂੰ ਹਜੇ ਤਾਂ ਮੈਂ ਘੜੀ ਲਾਉਣੀ ਆ, ਚੱਲ ਘੜੀ ਲਾ ਲੈਂਦੇ ਆ।
ਹਾਏ, ਆਪ ਤਾਂ ਲਾ ਲਿਆ।
ਹੂੰ
ਵੈਸੇ ਤੁਸੀਂ ਜਿਹੜੀ ਮੈਨੂੰ ਲੈ ਕੇ ਆਏ ਸੀ ਉਹ
ਘੜੀ ਤੂੰ ਵੀ ਲਾ ਲੈ।
ਹੂੰ
ਖੁੱਲੀ ਬਹੁਤ ਆ ਯਾਰ, ਉਹ ਵੀ ਠੀਕ ਕਰਵਾ ਲਿਓ। ਮੈਂ ਝਾਂਜਰਾਂ ਤਾਂ ਪਾ ਲਵਾਂ।
ਕਰਾ ਲਓ, ਪਾ ਲਾ ਪਾ ਲਾ ਝਾਂਜਰਾਂ।
ਕਿੱਥੇ ਆ ਤੈਨੂੰ ਫੜਾਈਏ ਤੇ ਆ।
ਤੇ
ਰਵਿੰਦਰ ਨੇ ਨਵੀਆਂ ਕਰਾ ਕੇ ਦਿੱਤੀਆਂ ਮੰਮੀ ਮੈਨੂੰ ਝਾਂਜਰਾਂ।
ਅੱਛਾ,
ਇੱਧਰ ਲੱਡੂ ਸਾਡਾ ਭਾਈ, ਲੱਡੂ ਨੇ ਕੱਢ ਲਈ ਸਾਡੇ ਨੇ ਟੌਰ ਪੂਰੀ।
ਓਏ ਲੈ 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 ਲੈ।
ਹੈਂ ਦੇਖੋ ਇਹ ਲੱਡੂ ਹੋ ਗਿਆ ਜਿਆਦਾ ਰੈਡੀ ਐਨ। ਦਸਤਾਨੇ ਦੇਖ ਲੈ ਕਿਆ ਸੋਹਣੇ ਲੱਗਦੇ ਪਾਏ ਵੇ ਚੂਹੇ ਜਿਹੇ ਦੇ।
ਹੋਰ
ਤੇ ਕਰੀਏ ਜੀ ਫੇਰ ਹੁਣ ਤਿਆਰੀ ਭਾਈ, ਤੁਰੀਏ ਮਾਲਾ ਨੂੰ।
ਪੂਰੀਆਂ ਉਂਗਲੀਆਂ ਤੇ ਜਾਣੀਆਂ ਕੋਈ ਨਹੀਂ, ਬਸ ਇੱਕ ਨਹੀਂ ਚੜਾਉਣੇ ਪੈਂਦੇ ਹੁਣ।
ਹਾਂ,
ਵੀ ਚੱਲ ਭਾਈ।
ਵਿੱਚ ਭਾਵੇਂ ਮੁੱਠੀਆਂ ਮਿੱਚੀਆਂ ਵੀ ਹੋਵੇ।
ਹਾਂ, ਮੁੱਠੀ ਮਿੱਚੀ ਵੀ ਆ, ਆ ਲੈ।
ਹਾਂ, ਸਹੀ ਗੱਲ ਆ।
ਮੁੱਠੀ ਮਿੱਚੀਆਂ ਵੀ ਆ। ਮੇਰੀ ਲਾਡੋ ਨੇ, ਮੇਰੀ ਲਾਡੋ ਨੇ, ਮੇਰੀ ਲਾਡੋ ਨੇ।
ਹੂੰ
ਕਾਟੂ ਜੀ ਨੇ। ਤੇ ਹੁਣ ਕਿਆ ਲੱਭਦੀ?
ਝਾਂਜਰਾਂ।
ਝਾਂਜਰਾਂ। ਦੇਖ ਲੈ ਨਵੀਆਂ ਝਾਂਜਰਾਂ ਕਰਾ ਕੇ ਦੇਤੀਆਂ, ਹੋਰ ਤੈਨੂੰ ਕਿਆ ਚਾਹੀਦਾ? ਹੋਰ ਕਿਆ?
ਪਰਸ ਪਰਸ ਮੈਂ ਰੱਖ ਲਿਆ, ਮੈਂ ਕਿਹਾ ਇਹਨੇ ਝਾਂਜਰਾਂ ਪਾਉਣੀਆਂ ਹੀ ਆ। ਪਰਸ ਪਰਸ ਮੈਂ ਉੱਥੇ ਰੱਖਦਾ ਤਾ, ਮੈਂ ਕਿਹਾ ਇਹਨੇ ਝਾਂਜਰਾਂ ਪਾਉਣੀਆਂ, ਕਿਹੜਾ ਰੱਖਣੀਆਂ ਵਿੱਚ।
ਹੈਂ ਲਓ ਭਾਈ ਝਾਂਜਰਾਂ, ਐਨ ਐਨ ਮੋਟੀਆਂ
ਹਾਂ, ਰੱਬ ਨੂੰ ਜਾਨ ਦੇਣੀ ਆ।
ਹਾਂ,
ਮੋਟੀਆਂ ਝਾਂਜਰਾਂ।
ਹੋਰ
ਲੈਣ ਨਹੀਂ ਦਿੱਤੇ ਮੰਮੀ ਇਹਨਾਂ ਨੇ।
ਦੇਖ ਲੈ।
ਮੈਂ ਤਾਂ ਫਿਰ ਹਾਂ ਮੰਮੀ, ਪੁੱਛਿਓ ਪੁੱਛਿਓ।
ਲੈ ਦੱਸ ਮੰਮੀ, ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਮੰਮੀ। ਆਹ ਝਾਂਜਰਾਂ ਇਹਨਾਂ ਤੇ ਅੱਧੇ ਵਜਨ ਦੀਆਂ ਝਾਂਜਰਾਂ, ਇਹਨਾਂ ਨਾਲੋਂ ਅੱਧੇ ਵਜਨ ਦੀਆਂ ਝਾਂਜਰਾਂ ਦਸ ਹਜ਼ਾਰ ਦੀਆਂ।
ਹਾਂ ਹਾਂ ਤੇ
ਇਹ ਪੁੱਛਿਆ ਵੀ ਇਹ ਕਿੰਨੇ ਦੀਆਂ ਰੱਖੂਗੇ? ਕਹਿੰਦੇ ਜੀ ਸੱਤ ਹਜ਼ਾਰ ਦੀਆਂ।
ਫਿਰ ਮੰਮੀ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਨੂੰ ਦਸ ਹਜ਼ਾਰ ਵਾਲੀਆਂ ਦਵਾ ਦਿਓ। ਮੈਂ ਫੇਰ ਵੀ ਫਾਇਦਾ ਸੋਚਿਆ, ਮੈਨੂੰ ਦਵਾ ਦੇਣਗੇ ਇਹ, ਕਦ ਦਵਾਉਂਗੇ?
ਹੂੰ ਹੂੰ
ਚੱਲ ਚੱਲੀਏ।
ਹੂੰ
ਦੋ
ਪਹਿਲਾਂ ਸੁਨਿਆਰੇ ਦੇ ਚੱਲਦੇ, ਛੱਡੋ ਮਾਲਾ ਨੂੰ।
ਦਵਾ ਦੂੰਗੇ, ਕੋਈ ਗੱਲ ਨਹੀਂ। ਫੇਰ ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣ ਜੈਸਮੀਨ, ਵੀ ਇੱਕ ਤਾਂ ਇਹ ਭਾਰੀਆਂ ਦੁੱਗਣੀਆਂ ਉਹਦੇ ਨਾਲੋਂ, ਫਿਰ ਰੱਖਦੇ ਵੀ ਸੱਤ ਹਜ਼ਾਰ ਦੀਆਂ, ਆਪਣੇ ਵਾਲੀਆਂ ਰੱਖਦਾ ਅਗਲੇ ਦੰਦੇ ਆ ਭਾਈ ਦਸ ਹਜ਼ਾਰ ਦੀਆਂ।
ਅੱਛਾ, ਹੂੰ, ਹਾਂ ਜੇ ਇਹ ਜਿਹੀਆਂ ਉਹਨਾਂ ਦੇ ਲਾਉਂਗੇ ਇਹ ਵੀਹ ਹਜ਼ਾਰ ਤੇ ਘੱਟ ਨਹੀਂ ਦੇਣੀ।
ਹੂੰ ਪੰਦਰਾਂ ਅਠਾਰਾਂ ਹਜ਼ਾਰ ਆਰਾਮ ਕੇ ਬਣਨੀਆਂ।
ਹਾਂ ਦੇਣੀ
ਮੰਮੀ ਪਤਾ ਕਿਆ ਗੱਲ, ਗੱਲ ਠੀਕ ਹੈ, ਆਪਾਂ ਗਲਤ ਨਹੀਂ ਕਹਿੰਦੇ, ਉਹ ਮੈਨੂੰ ਤਾਂ ਚੀਜ਼ ਚਾਹੀਦੀ ਹੈ, ਮੈਨੂੰ ਤਾਂ ਤੁਸੀਂ ਉਹ ਕਰਤਾ
ਆਹ ਚੀਜ਼ ਤੇਰੀ ਓ ਆ, ਦੇਖ ਤਾਂ
ਉਹ ਤਾਂ ਤੇਰੀ ਉਹ ਦੇ ਤੈਨੂੰ ਸੋਹਣੀ ਲੱਗਦੀ ਹੈ।
ਆ ਪਾਉਣ ਤਾਂ ਦਿੰਦੇ ਨਹੀਂ।
ਪਾ ਲਾ
ਪਾ ਹੁਣ ਟੋਕਣਾ ਨਹੀਂ ਤੈਂ ਉਹਨੂੰ ਪਾਣ ਦੇ।
ਮੇਰਾ ਦਿਲ ਕਰਦਾ ਤੁਹਾਡੇ ਸਾਹਮਣੇ
ਹਜ਼ਾਰ ਜਣੇ ਪਾਉਂਦੀਆਂ, ਸ਼ੌਂਕ ਨੂੰ ਸ਼ੌਂਕ ਪੂਰਾ ਕਰਨ ਦੇ ਭਾਈ।
ਪਾ ਲਾ ਪਾ ਲਾ ਪਾ ਲਾ, ਮੈਂ ਨਹੀਂ ਰੋਕਦਾ।
ਹਾਂ ਫਿਰ ਆਏ ਆ, ਜੇ ਹੁਣ ਦੁਨੀਆ ਲਾਉਂਗੇ ਤਾਂ ਉਹ ਆਣੀ ਵੀ ਘੱਟ ਰੇਟ ਦੀ, ਰੇਟ ਜ਼ਿਆਦਾ ਆਉਣੇ ਆ,
ਹੂੰ
ਫੇਰ ਦੇਖਣਾ ਉਹਦੇ ਪਾਸੇ ਨੂੰ।
ਗੱਲ ਉਹ ਨਹੀਂ ਬਣਨੀ।
ਹੂੰ ਚੱਲ ਕੋਈ ਨਹੀਂ, ਪਾ ਲਾ ਪਾ ਲਾ।
ਸਹੀ ਕਰਕੇ ਪਾਈ ਬਣਨਾ ਹੋਵੇ ਆਏ ਨਾ, ਹੁਣ ਜੇ ਚੀਜ਼ ਪਾਣ ਦਾ ਚਾਅ ਹੈਗਾ ਉਹਨੂੰ ਪਾਣ ਦੇ ਭਾਈ, ਪਾ ਭਾਈ।
ਤੇ ਹੂੰ
ਜਿਹਨੂੰ ਨਹੀਂ ਸ਼ੌਂਕ ਨਹੀਂ ਹੈਗਾ, ਆਪਣੀ ਸ਼ੌਂਕ ਨਹੀਂ ਹੈ, ਇਹਨੂੰ
ਹੂੰ
ਦੀਦੀ ਨੂੰ ਨਹੀਂ ਸ਼ੌਂਕ, ਮੈਨੂੰ ਸ਼ੌਂਕ ਆ।
ਸ਼ੌਂਕ ਹੈ, ਇਹਨੂੰ ਪਾਣ ਦੇ, ਪਾਈ ਜਾ ਭਾਈ।
ਇਹਨੂੰ ਝਾਂਜਰਾਂ ਦੀ ਸ਼ੌਂਕ ਆ ਬਸ ਇੱਕ।
ਹੋਰ
ਹੈਗਾ ਤਾਂ ਹੈਗਾ,
ਆਹੋ।
ਮੈਂ ਤਾਂ ਉੱਥੇ ਵੀ ਮੰਗਾਈਆਂ ਤੀਆਂ ਜੇ ਛਿਲੇ ਚ ਤੀ ਮੈਂ ਮੈਨੂੰ ਤਾਂ ਝਾਂਜਰਾਂ ਲੈ ਕੇ ਆਈ।
ਹਾਂ ਨਹੀਂ ਹੋ ਸ਼ੌਂਕ ਆਪਣਾ ਆਪਣਾ ਹੁੰਦਾ ਏ, ਅਸੀਂ ਵੀ ਪਾਈਆਂ ਬਥੇਰੀਆਂ,
ਹੋਰ ਹਾਂ ਬਿਲਕੁਲ ਬਿਲਕੁਲ।
ਤੇ
ਮੈਂ ਤਾਂ ਚੁਟਕੀ ਵੀ ਪਾ ਲਈਆਂ।
ਚੁਟਕੀਆਂ ਕਿਆ ਹੁੰਦੀਆਂ ਮੰਮੀ?
ਉਹਦੇ ਆਹ ਦੇਖ ਤਾਂ
ਮੰਮੀ ਮੈਨੂੰ ਵੀ ਖਿੱਚਦਾ ਤੇ ਤੁਸੀਂ ਵੀ ਪਾ ਲਈਆਂ ਸੀਗੀਆਂ ਜੇ
ਚੁਟਕੀਆਂ ਕਿਆ ਹੁੰਦੀਆਂ ਮੰਮੀ?
ਚੁਟਕੀਆਂ ਚੁਟਕੀਆਂ ਹੁੰਦੀਆਂ ਜਿਹੜੇ ਬਿਸ਼ੂਏ ਕਹਿੰਦੇ ਜਿਹਨੂੰ,
ਹਾਂ ਵਿਛੂਏ ਹੁੰਦੇ ਆ।
ਅੱਛਾ
ਬਿਸ਼ੂਏ ਵੀ ਕਹਿੰਦੇ ਆ, ਚੁਟਕੀਆਂ ਵੀ ਕਹਿੰਦੇ ਆ।
ਮੈਂ ਨਹੀਂ ਪਾਏ ਹੈਗੇ ਉਹ, ਮੈਂ ਲੈ ਲਏ
ਅੱਛਾ
ਹਾਂ ਤਾਂ
ਤੇ ਪਰ
ਹੂੰ
ਪਾਈਆਂ ਬਥੇਰੀਆਂ ਮੈਂ
ਮੈਂ ਪਾਏ ਨਹੀਂ ਹੈਗੇ, ਮੈਂ ਤਾਂ ਲੈ ਲਏ ਤੇ।
ਅੱਛਾ ਹੂੰ
ਮੈਂ ਤਾਂ ਪਾ ਲੈਂਦੀ ਸੀ ਭਾਈ, ਬਥੇਰੀ ਪਾਈਆਂ ਆਪਾਂ, ਚੌ ਪੂਰੇ ਕਰੇ ਨਾ ਮੰਗੋ।
ਨਾ ਨਾ ਹਾਂ ਚਲੋ ਫਿਰ ਠੀਕ ਆ ਜੀ, ਹੁਣ ਮਿਲਦੇ ਤੁਹਾਨੂੰ ਮਾਲਾਂ ਜਾ ਕੇ ਭਾਈ।
ਚਲੋ ਚਲੋ।
ਲਓ ਜੀ ਪੁੱਜ ਗਏ ਮਾਲਾਂ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਦੇ ਭਾਈ, ਚੁੰਨੀਆਂ ਚੰਨੀਆਂ ਲੱਗ ਗਈਆਂ ਪੈਣ। ਹੈਂ ਬਣਾ ਦੇਣੀ ਅੱਜ ਗੱਲਬਾਤ ਐਨ ਐਂਡ। ਟੈਂਟ ਟੁੰਟ ਆ ਗਿਆ ਸਾਰਾ ਸਮਾਨ ਤੇ ਪੂਰੀਆਂ ਰੌਣਕਾਂ ਲੱਗ ਗਈਆਂ, ਜੋਰਾਂ ਸ਼ੋਰਾਂ ਤੇ ਆ ਕੰਮ ਪੂਰਾ। ਲਓ ਜੀ ਭਾਈ ਇੱਧਰ ਹਲਵਾਈ ਸਾਹਿਬ ਵੀ ਪੂਰੇ ਜੋਰਾਂ ਸ਼ੋਰਾਂ ਤੇ ਆ। ਸਤਿ ਸ੍ਰੀ ਅਕਾਲ ਜੀ ਮਾਮਾ ਜੀ, ਹੋਰ ਠੀਕ ਠਾਕ ਹੈ ਜੀ?
ਨਾਨੂ ਸਤਿ ਸ਼੍ਰੀ ਅਕਾਲ। ਠੀਕ ਹੈ।
ਏ ਸੁੱਤਾ ਪਿਆ ਇਹ।
ਹੂੰ
ਸਤਿ ਸ੍ਰੀ ਅਕਾਲ ਜੀ ਨਾਨਾ ਜੀ, ਹੋਰ ਠੀਕ
ਸਤਿ ਸ੍ਰੀ ਅਕਾਲ ਜੀ।
ਕੰਮ ਕਰਾਉਂਦਾ ਸਾਲਾ।
ਠਾਕ? ਲੈ ਲੈ ਲੈ
ਮੇਰੇ ਹੁਣ ਬੰਦ ਕਰ ਕਰਕੇ ਸਤਿ ਸ਼੍ਰੀ ਅਕਾਲ।
ਹੈ ਮੁੰਡਾ ਕੰਮ ਲੱਗਿਆ ਵਾ ਕਰਨਾ ਹੈ, ਵਾਹ ਵੀ ਵਾਹ।
ਖੁਰਮੇ ਕੱਟਦੇ ਦੇਖਣੇ ਵੀ ਕਿਵੇਂ ਕੱਟਦੇ ਆ।
ਹੈ ਜੀ।
ਕਹਿੰਦਾ ਖੁਰਮੇ ਦੇਖਦੇ ਆ ਵੀ ਕਿਵੇਂ ਕੱਟਦੇ ਆ। ਇਹਦਾ ਵੀ ਤਾਂ ਕਰਨਾ ਪਿਆ, ਹੁਣ ਸਿੱਖ ਰਹੇ ਆ ਪ੍ਰੈਕਟੀਕਲ।
ਹੋਰ ਕਿਆ ਫਿਰ, ਹੋਰ ਕਿਆ।
ਹਾਂ ਨਾ ਨਾ ਸਹੀ ਗੱਲ ਆ, ਸਹੀ ਗੱਲ ਆ ਜੀ। ਤੇ ਇਹ ਉਹ ਹੋਣੇ ਨਾ ਸ਼ੱਕਰਪਾਰੇ ਹੁੰਦੇ ਜਿਹੜੇ।
ਆ ਜਾਓ ਉੱਧਰ ਚੱਲਦੇ ਆ।
ਠੀਕ ਆ ਠੀਕ ਆ ਜੀ। ਲੈ ਭਾਈ ਸ਼ੱਕਰਪਾਰੇ ਉਧਰ ਹਲਵਾਈ ਸਾਹਿਬ ਲੱਗੇ ਹੋਏ ਆ ਤੇ ਇੱਧਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਇਹ ਤਾਂ ਕਹਿੰਦਾ ਮੋਤੀ ਚੂਰ ਦੇ ਲੱਡੂ ਪਤਾ ਖਾਣ ਵੇਲੇ ਲੱਗੂ।
ਅੱਛਾ
ਹਾਂ ਇਹ ਆ ਮੋਤੀ ਚੂਰ ਦੇ ਲੱਡੂ।
ਹੈ ਇਹ ਮੋਤੀ ਚੂਰ ਦੇ ਲੱਡੂ ਹੈ ਜੀ, ਇਹ ਇਹ ਮੋਤੀ ਚੂਰ ਦੇ ਲੱਡੂ ਹੈ ਜੀ ਇਹ।
ਹਾਂ ਪਤਾ ਖਾਣ ਵੇਲੇ ਲੱਗੂ ਹੈ।
ਠੀਕ ਆ,
ਹਾਂ ਹਾਂ।
ਪੱਟੂਗੇ ਅਸੀਂ ਨਾਲ ਹੋ ਕੇ।
ਨਾ ਨਾ ਸਹੀ ਗੱਲ ਆ। ਆ ਜੀ ਬੂੰਦੀ ਭਾਈ ਹੋ ਰਹੀ ਆ ਤਿਆਰ ਲੱਡੂਆਂ ਦੀ, ਤੇ ਪੂਰੀ ਕਹਾਣੇ ਰੌਣਕ ਲੱਗੀ ਹੋਈ ਆ।
ਪਾਪਾ ਜੀ
ਓਏ ਓਏ ਉਹ ਵੀ ਮੇਰੇ ਨੇ ਹੈ।
ਇੰਨੀ ਨੀਂਦ ਆਉਂਦੀ ਤੇ ਇੰਨੀ ਨੀਂਦ ਜਾ ਕੇ ਗੱਲਾਂ ਵੀ ਕਰ ਸਕਦਾ ਦੋ।
ਸਤਿ ਸ਼੍ਰੀ ਅਕਾਲ ਜੀ ਬਾਪਾ ਜੀ।
ਚੱਲ ਜੀ ਠਾਕ।
ਹੋਰ ਠੀਕ ਠਾਕ ਜੀ? ਚਲੋ ਵਧੀਆ ਹੀ ਚਾਹੀਦੇ ਜੀ।
ਚਲੋ ਆ ਜਾ।
ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ ਹੈ ਜੀ?
ਹੁਣ ਤੈਨੂੰ ਪਤਾ ਹੀ ਵਿਆਹ ਦਾ ਕੰਮ ਤਾਂ ਪੈਸੇ ਹੀ ਹੁੰਦਾ।
ਹਾਂ ਜੀ ਹਾਂ, ਇਹ ਤਾਂ ਹੈ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਵਿਆਹ ਹੋਇਆ, ਗਾਹ ਹੋਇਆ, ਕੰਮ ਪੂਰਾ ਭਰਿਆ।
ਹਾਂ ਚਲੋ ਆਉਂਦਾ ਜੀ ਮੈਂ, ਕੋਈ ਨਹੀਂ, ਮਾੜਾ ਜਿਹਾ ਜਾਈਏ ਆਪਾਂ।
ਪਾਪਾ ਜੀ, ਆਹ ਕਮਰੇ ਦੀ ਚਾਬੀ ਕਿਹਦੇ ਕੋਲ ਹੋਊਗੀ? ਆਹ ਕਮਰੇ ਦੀ ਚਾਬੀ।
ਇਹ ਤਾਂ ਹਾਲੇ ਖੁੱਲੇ ਖਾਤਾ ਹੀ ਹੈ।
ਕਹਿੰਦੇ ਨਹੀਂ ਹੁੰਦੇ ਘਰ ਦਾ ਲਾਣੇਦਾਰ ਹੁੰਦਾ ਜਿਹਦੇ ਕੋਲ ਆਹ ਚਾਬੀ ਹੁੰਦੀ ਹੈ ਕਮਰੇ ਦੀ।
ਹਾਂ, ਮਠਿਆਈ ਵਾਲੇ ਕਮਰੇ ਦੀ ਹੈ।
ਵੀ ਮਠਿਆਈ ਸਾਰੀ
ਠੀਕ ਆ ਠੀਕ ਆ। ਮੰਮੀ ਨੇ ਵਿਚਾਰੇ ਭੱਜੀ ਨੇ ਆਣਾ, ਦੇਖੀ ਹੁਣ।
ਮਾਤਾ
ਹਰਗੁਣ ਆ ਗਈ, ਹਰਗੁਣ ਆ ਗਈ, ਹਰਗੁਣ ਆ ਗਈ। ਮੰਮੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਮੈਨੂੰ ਮਿਲ ਲੈ, ਮੈਨੂੰ ਪਤਾ ਵੀ ਹਰਗੁਣ ਨੂੰ ਮਿਲਣਾ ਨਾ, ਤਾਂ ਕਰਕੇ।
ਵੈਰੀ ਗੁੱਡ। ਮਿੱਟੀ ਚਵਾ ਕੇ
ਹਾਂ, ਉਹ ਚੁੰਨੀ ਘੁਮਾਤੀ ਸੀ। ਹੈਲੋ ਬੂਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਈ ਸਾਡੀ ਹਰਗੁਣ। ਨਾ ਰਵਿੰਦਰ ਨਾ ਜਸਮੀਨ ਹਰਗੁਣ।
ਹਰਗੁਣ, ਸਹੀ ਗੱਲ ਆ ਜੀ,
ਸਤਿ ਸ਼੍ਰੀ ਅਕਾਲ ਆਂਟੀ। ਉਹ ਦੇਖੀ ਲੈ।
ਵੀ ਹਰ ਕੋਲ ਕੋਲ ਭੱਜਦੇ ਸਾਰੇ।
ਸਹੀ ਗੱਲ ਆ ਜੀ।
ਹੈਲੋ ਬੁਆ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਵਧੀਆ ਜੀ।
ਠੀਕ ਆ। ਹੋਰ ਰਾਤ
ਬਸ
ਉਹ ਤਾਂ ਦੇਖ ਲਓ,
ਮੈਂ ਖਾਇਆ ਜਨਮ ਦਿਨ ਖਾਇਆ ਰਾਤ?
ਹਾਂਜੀ, ਹੋਰ ਹੋਰ ਜੀ, ਜਨਮ ਦਿਨ ਖਾਦਾ।
ਚੱਲ ਵਧੀਆ ਵਧੀਆ।
ਲੜਾਈ ਹੋ ਗਈ।
ਲੜਾਈ ਹੋ ਗਈ। ਮਾਸੀ ਸਤਿ ਸ਼੍ਰੀ ਅਕਾਲ ਜੀ।
ਮੈਂ ਤੇ ਤੁਝੇ ਦੇ ਖੋਲ ਲੈਂਦੀ ਆ ਮਾਸੀ ਤੇਰੀ। ਮੈਂ ਕੀ ਕਰਾਂ?
ਤੰਗ ਕਰਦੇ ਤੇ ਨੀਂਦ ਨਹੀਂ ਪੂਰੀ ਕਰਨ ਦਿੰਦੇ।
ਤੁਸੀਂ ਆਏ ਕਰੋ ਨਾ ਜੀ, ਇੱਕ ਉਹਨੂੰ ਝੂਲਾ ਲਿਆਂਦੇ ਦੂਆ, ਇੱਕ ਪਾਸੇ ਦੇ ਮਾਸੀ ਜੀ ਨੇ ਫੜ ਲਿਆ, ਇੱਕ ਪਾਸੇ ਦੇ ਤੁਸੀਂ ਨਾ।
ਲੈ ਜਦ ਤੱਕ ਨਾਲ ਨਾ ਲਾਈਏ ਚੈਨ ਨਹੀਂ ਆਉਂਦਾ।
ਇਹ ਵੀ ਗੱਲ, ਇਹ ਵੀ ਗੱਲ ਆ ਬਾਈ।
ਨਾਲ ਲਾਉਣ ਦੀ ਤਾਂ ਗੱਲ ਆ।
ਹਾਂ ਸਹੀ ਗੱਲ ਆ ਜੀ। ਤੇ ਲੱਡੂ
ਰਵਿੰਦਰ ਨੇ ਅੱਜ ਗਲਤੀ ਕਰੀ ਹੈ ਇੱਕ।
ਹਾਂ।
ਕਿਆ
ਅਬ ਮੈਨੂੰ ਇਹਨੇ ਇਹਨਾਂ ਨੇ ਆਪਣੇ ਮੰਗਣੇ ਪਰ ਨਹੀਂ ਬੁਲਾਇਆ।
ਉਹ
ਕਹਿੰਦੇ ਪਤਾ ਕੀ ਕਹਿੰਦੇ? ਕਹਿੰਦੇ ਆਹ ਤਾਂ ਮੇਰੇ ਮੇਰੇ ਮੰਗਣੇ ਨੂੰ ਨਹੀਂ ਤਾਂ ਸੂਟ ਪਾਇਆ ਵਾ। ਆਈ ਕਹਿੰਦੇ ਆ, ਹੁਣ ਤੁਸੀਂ ਦੱਸੋ ਕੀ ਕਰਨਾ।
ਹਾਏ ਭੁੱਲ ਗਿਆ।
ਉਹ ਪਤਾ ਮੰਮੀ ਕਿਆ?
ਮਾਸੀ
ਕਿੱਥੇ ਪਾਇਆ ਤਾ?
ਹਾਂ, ਮੈਂ ਤਾਂ ਹੀ ਤਾਂ ਕਹਿੰਦੀ
ਹਾਂਜੀ,
ਉਹ
ਭੁੱਲ ਗਿਆ।
ਕੀ ਕਹਿੰਦੇ ਆ?
ਤਾਂ ਹਰੇ ਰੰਗ ਦਾ ਤਾ।
ਹਰਾ ਹਰਾ ਜਿਹਾ ਤਾਂ ਗ੍ਰੀਨ।
ਹਾਂ ਹਾਂ, ਤੁਸੀਂ ਗੱਲ ਸੁਣੀ ਕਿਆ ਕਹਿੰਦੇ ਆ?
ਉਹ ਵੀ
ਉਹ ਕਹਿੰਦੇ ਆ ਸਰਦਾਰ ਜੀ ਬੋਲਦੇ ਵੀ ਇਹ ਤਾਂ ਮੇਰੇ ਮੰਗਣੇ ਨੂੰ ਨਹੀਂ ਤਾਂ ਸੂਟ ਪਾਇਆ, ਐਂ ਵੀ ਨਹੀਂ ਕਹਿੰਦੇ ਆਪਣੇ ਮੰਗਣੇ ਨੂੰ, ਮੇਰੇ ਮੰਗਣੇ ਨੂੰ।
ਅੱਛਾ।
ਨਹੀਂ, ਇਹ ਤਾਂ ਮੈਂ ਕਹਿੰਦੀ ਹੁਣ ਤਾਂ ਸਵਾਇਆ ਤਾ।
ਬਰਥਡੇ ਨੂੰ ਪਾਇਆ ਤਾਂ ਇਹਨਾਂ ਨੇ ਉਹ।
ਪਤਾ ਕਿਆ ਚੱਕਰ ਆ ਜੀ, ਮੈਂ ਕਹਿਣਾ ਏ ਤਾਂ ਵੀ ਇਹ ਤਾਂ ਮੇਰੇ ਜਨਮ ਦਿਨ ਨੂੰ ਪਾਇਆ ਤਾਂ, ਨਿਕਲ ਗਿਆ ਮੰਗਣਾ ਮੂੰਹ ਚ।
ਹਾਂ, ਮੰਗਣਾ ਉਹ ਚ ਸਹੀ ਗੱਲ ਆ, ਸਹੀ ਗੱਲ ਆ। ਹੋਰ ਵਧੀਆ, ਠੀਕ ਠਾਕ?
ਹਾਂਜੀ ਹਾਂਜੀ ਮੰਮੀ, ਕਿਰਪਾ ਜੀ ਬਾਬੇ ਨਾਨਕ ਦੀ, ਲੰਘੀ ਜਾਂਦਾ ਜੀ।
ਚਲ ਠੀਕ। ਲਵਪ੍ਰੀਤ ਰਹਿ ਨਹੀਂ ਆਈਆਂ?
ਉਹ ਫਿਰ ਹਜੇ ਕੰਮ ਕੁੰਮ ਨਿਬੇੜਦੇ ਆ ਜੀ ਘਰ ਦਾ।
ਨਹੀਂ, ਕਹਿੰਦੇ ਫਿਰ ਕੰਮ ਨਿਬੇੜ ਕੇ ਆ ਜੂੰਗੀ ਮੈਂ।
ਹਾਂ, ਚੱਲ ਕੋਈ ਨਾ। ਠੀਕ ਠੀਕ ਠੀਕ।
ਹਾਂ, ਕੰਮ ਨਿਬੇੜ ਵਿੱਚ ਵਿੱਚ ਨੂੰ ਚਾਹੇ ਬਾਈ ਛੱਡ ਜੂਗਾ, ਚਾਹੇ ਮੈਂ ਲੈ ਆਉਂਗਾ ਜੀ ਜਾ ਕੇ।
ਹਾਂ, ਕੰਮ ਵੀ ਜ਼ਰੂਰੀ ਹੈ ਬਾਈ।
ਹਾਂਜੀ ਹਾਂ ਹਾਂ।
ਹਾਂ, ਕੋਈ ਨਾ ਕੋਈ ਨਾ।
ਮੈਨੂੰ ਮਾੜੀ ਚਟਣੀ ਲਿਆ ਕੇ ਦਿਓ ਔਰ ਚੱਲ।
ਵਧੀਆ ਗੱਲ ਹੈ।
ਨਾਨਾ ਜੀ ਤਾਂ ਮਿਲੋ।
ਬਸ ਹੁਣ ਤਾਂ ਇੱਕ ਕੰਮ ਕਰਨਾ ਹੈ, ਬਸ ਤੇਰੇ ਹੱਥ 'ਚ ਆ ਬਈ ਨਾ, ਪਾਪਾ ਨੂੰ ਠੰਡਾ ਰੱਖੀ ਬਸ।
ਹਾਂਜੀ ਹਾਂਜੀ।
ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਚਾਚਾ ਜੀ।
ਲੈ ਲੈ ਲੈ,
ਮੇਰੇ ਪੁੱਤ, ਮੇਰਾ ਪੁੱਤ
ਚਾਚਾ ਜੀ ਮੱਲਾ ਦਾ ਪ੍ਰਸ਼ਾਦਾ ਛ-
ਫਤਿਹ ਵੀ ਬਹੁਤ ਔਖਾ ਹੀ ਬੁਲਾਉਂਦਾ।
ਇਹ
ਮੂੰਹ ਤੇ ਪਾਏ ਵੇ ਮੰਮੀ ਐ ਨਾ ਆਉਂਦੇ ਹੋਣੀ ਦੇ ਇਹ।
ਹਾਂ, ਚਾਚੇ ਨੂੰ ਦਿਖਾਓ।
ਉੱਠ ਖੜ ਸਾਲਾ, ਨਾਨਕੇ ਘਰ ਆ ਗਏ, ਹੁਣ ਸੁੱਤੇ ਪਏ ਨੇ ਨਾ। ਚੱਲ ਹਲਵਾਈ ਕੋਲ ਜਾ ਕੇ ਕੰਮ ਕਾਰ ਕਰ ਲੋ ਕੋਈ, ਹੈਂ, ਕੋਈ ਰਸਗੁੱਲਾ ਜਾਮਣ ਵੱਟ ਲੋ ਕੋਈ ਜਾ ਕੇ। ਸੁੱਤੇ ਪਏ ਨੇ ਨਾ ਹੁਣ, ਉੱਠੋ ਬਈ।
ਸਹੀ ਗੱਲ।
ਓਏ ਉੱਠ ਗੁਰ ਪੁੱਤ। ਨਹੀਂ, ਇਹ ਨਹੀਂ ਮੰਨਦੇ।
ਹਜੇ ਨਹੀਂ, ਹਜੇ ਨਹੀਂ।
ਇਹਦਾ ਕਹਿੰਦੀ ਇਹਦੇ ਤਾਂ ਮੈਂ ਖਾਣੇ ਆ, ਬਣਾਉਣੇ ਨੀ।
ਬਿਲਕੁਲ ਬਿਲਕੁਲ।
ਬਣਾਉਣਾ ਹੀ ਗੱਲ, ਮੇਰੇ ਬਣਾਉਣ ਦਾ ਟਾਈਮ ਨਹੀਂ ਆਇਆ,
ਬਣਾਉਣ ਵਾਲਾ ਬਣਾਉਣ ਵਾਲਾ ਕੰਮ ਤੁਹਾਡਾ।
ਹਾਂ, ਇਹ ਤਾਂ
ਖਾਣ ਦਾ ਟਾਈਮ ਆਇਆ।
ਉੱਠ ਖੜੀ, ਉੱਠ ਖੜੀ, ਉੱਠ ਬੜ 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 ਬੜ।
ਸਹੀ ਗੱਲ ਹੈ ਜੀ।
ਮੈਨੂੰ ਮਾੜੀ ਚਟਣੀ ਵਾਲਾ ਚਮਚਾ ਲਿਆ ਕੇ ਦਿਓ।
ਲਾਲ ਹੋਈ ਪਈ ਆ
ਲਿਆਓ।
ਓਏ ਓਏ
ਕੱਦੂ ਜਿਹਾ।
ਹਰਗੁਣ।
ਆ ਅਤੇ
ਹੌਲੀ ਹੌਲੀ ਗੱਡੀ ਸਟਾਰਟ ਹੋਣੀ ਆ ਜੀ।
ਓਏ, ਫਿਰ ਸਾਰਿਆਂ ਦੀ ਗੋਦੀ 'ਚ ਘੁੰਮਣਾ। ਉੱਠੋ ਵੀ, ਉੱਠ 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 ਉੱਠ।
ਹਾਂ।
ਸਾਰਾ ਕੁਝ ਗੁਗਲੀ।
ਕਾਤੇ ਦਾ ਉੱਠੋ ਉੱਠੋ ਉੱਠੋ, ਨਾਨਕੇ ਘਰ ਆ ਗਏ। ਨਾਨਕੇ ਘਰ ਆਵਾਂਗੇ, ਲੱਡੂ ਪੇੜੇ ਖਾਵਾਂਗੇ, ਲੱਡੂ ਪੇੜੇ ਬਣਾਵਾਂਗੇ।
ਨੀਂਦ ਨਾ ਖਰਾਬ ਕਰੋ। ਇਹਦੇ ਚਿੱਟੇ ਬੂਟ ਉੱਥੇ ਹੀ ਵਿੱਚ ਚਲੇ ਗਏ।
ਹਾਂ ਹਾਂ, ਹੈਗੀ ਮੇਰੇ ਕੋਲ, ਮੈਂ ਲੈ ਆਈ।
ਆ ਤਾਂ ਤਾਂ
ਕੀ ਆ? ਆ ਜਾਣੇ
ਖੁੱਲੇ ਦਾ ਮੈਂ ਫੜਾ ਨੂੰ, ਮੈਂ ਦੇਖਾਂ ਥੱਲੇ ਹਲਵਾਈ ਕਿਆ ਕਹਿੰਦਾ।
ਆ ਜਾਣੇ। ਜਾਣਾ ਆਪਾਂ ਰੋਪੜ ਨੂੰ।
ਫੜਾ ਦੋ ਮਾਸੀ ਨੂੰ, ਫੜਾ ਦੋ।
ਰੋਟੀ ਖਾਂਦੀ ਆ ਉਹ।
ਅੱਛਾ ਅੱਛਾ।
ਦੂਈ।